ਦੋਸਤੋ, ਰਾਜਸਥਾਨ ਦਾ ਹਰੇਕ ਪਿੰਡ, ਹਰੇਕ ਸ਼ਹਿਰ ਇੱਕ ਵਿਰਾਸਤ ਹੈ ਤੇ ਇੱਕ ਨਵੀਂ ਖੋਜ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਅਸੀਂ ਬਾੜਮੇਰ ਤੋਂ ਜੈਸਲਮੇਰ ਜਾਂਦੇ ਹੋਏ ਇੱਕ ਪਿੰਡ ਦੇ ਵਿੱਚ ਰੁਕੇ ਹਾਂ। ਪਿੰਡ ਦਾ ਨਾਮ ਸ਼ਿਵ ਹੈ। ਇਹ ਸ਼ਿਵ ਕਹਿੰਦੇ ਨੇ, ਵੈਸੇ ਪਿੰਡ ਦਾ ਨਾਮ ਜਿਹੜਾ ਉਹ ਸ਼ਿਵ ਹੈ। ਤੇ ਇਸ ਛੋਟੇ ਜਿਹੇ ਪਿੰਡ 'ਚ ਅਸੀਂ ਉਤਰੇ ਹਾਂ ਤੇ ਇੱਥੇ ਇੱਕ ਚੀਜ਼ ਦੇਖੀ ਹੈ ਕਿ ਸਿੰਚਾਈ ਵਿਵਸਥਾ ਕਿਵੇਂ ਚੱਲਦੀ ਹੈ। ਪਿੰਡ ਦੇ ਜਿਹੜਾ ਉੱਤਰ ਵਾਲੇ ਪਾਸੇ ਇੱਕ ਝੀਲ ਹੈ ਬਣੀ ਹੋਈ ਆ, ਦੇਖੋ, ਤੇ ਇਹ ਝੀਲ ਬਣੀ ਹੋਈ ਹੈ, ਵੱਡੀ ਝੀਲ ਹੈ ਤੇ ਕਰੀਬ ਕਰੀਬ ਹੋਊਗੀ ਦਸ ਪੰਦਰਾਂ ਏਕੜ 'ਚ ਤਾਂ ਫੈਲੀ ਹੋਊਗੀ ਕਾਕੇ, ਹੈ ਨਾ?
ਚਾਲੀ ਪੰਜਾਹ।
ਚਾਲੀ ਪੰਜਾਹ ਏਕੜ 'ਚ, ਹਾਂ, ਕਿਉਂਕਿ ਉਹ ਦੂਰ ਤੱਕ ਹੈ ਪਿੱਛੇ ਤੇ ਇੱਧਰ ਵੀ ਸਾਈਡ 'ਤੇ ਵੀ ਹੈ, ਲੰਬਾਈ 'ਚ ਵੀ ਹੈ। ਤੇ ਇਹ ਦੇਖੋ, ਹੁਣ ਇਸ ਵੇਲੇ ਜਿੰਨਾ ਕੁ ਪਾਣੀ ਇਹਦੇ 'ਚ ਦਿਖ ਰਿਹਾ ਤੇ ਆਹ ਸਾਈਡ 'ਤੇ ਉਹੀ ਰਾਜਸਥਾਨੀ ਹੈ ਨਾ ਜਿਹੜਾ ਹੁੰਦਾ, ਇਮਾਰਤਾਂ ਬਣੀਆਂ ਹੋਈਆਂ ਨੇ ਤੇ ਉਧਰ ਸਾਹਮਣੇ ਦੂਰ ਪਣ ਚੱਕੀਆਂ। ਆਹ ਦੇਖੋ, ਝੀਲ ਦੇ ਵਿੱਚੋਂ ਪਾਣੀ ਜਿਹੜੇ ਉਹ ਟੈਂਕੀ ਭਰ ਕੇ ਲਿਜਾ ਰਿਹਾ। ਅਸਲ ਦੇ ਵਿੱਚ ਇਹਨਾਂ ਲੋਕਾਂ ਨੂੰ ਪੁੱਛੋ ਪਾਣੀ ਦੀ ਕੀਮਤ ਕੀ ਹੈ। ਆਪਣੇ ਜਦੋਂ ਟੂਟੀਆਂ ਛੱਡ ਕੇ ਨਾ ਪਰੇ ਹੋ ਜਾਂਦੇ ਨੇ ਸਿਰਫ, ਹੈਂ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਹੁਣ ਆਹ ਦੇਖੋ, ਇਸ ਝੀਲ ਦੇ ਕਿਨਾਰੇ ਦੇ ਉੱਤੇ ਇੱਕ ਆਹ ਪ੍ਰੋਜੈਕਟ ਲਗਾਇਆ ਹੋਇਆ ਇੱਥੋਂ ਦੇ ਕਿਸਾਨਾਂ ਨੇ ਤੇ ਸਭ ਦਾ ਆਪਦਾ ਆਪਦਾ ਅਲੱਗ-ਅਲੱਗ ਜਿਹੜਾ ਡੀਜ਼ਲ ਇੰਜਣ ਰੱਖਿਆ ਹੋਇਆ ਤੇ ਇੱਥੋਂ ਜਿਹੜਾ ਉਹ ਪਾਣੀ ਅੱਗੇ ਆਪਦੇ ਖੇਤਾਂ ਨੂੰ ਲਾਉਂਦੇ ਨੇ। ਜਿਵੇਂ ਅੱਜ ਕਿਸੇ ਕਿਸਾਨ ਦੀ ਜਿਹੜੇ ਦੀ ਵਾਰੀ ਹੈ, ਉਹ ਦੇਖੋ ਉਹਦਾ ਇੰਜਣ ਚੱਲਦਾ ਪਿਆ ਤੇ ਇਹਨਾਂ ਨੇ ਇੱਧਰੋਂ ਸਪਲਾਈ ਵੀ ਲਈ ਹੋਈ ਹੈ ਝੀਲ ਦੇ ਵਿੱਚੋਂ ਤੇ ਨਾਲੋਂ ਨਾਲ ਇੱਧਰ ਜਿਹੜਾ ਇੱਕ ਖੂਹ ਵੀ ਹੈ ਇਸ ਦੇ ਕਿਨਾਰੇ 'ਤੇ ਪੱਟਿਆ ਹੋਇਆ ਤੇ ਇਸ ਖੂਹ ਦੇ ਵਿੱਚੋਂ ਵੀ ਜਿਹੜਾ ਉਹ ਪਾਣੀ ਦੀਆਂ ਪਾਈਪਾਂ ਸੁੱਟ ਕੇ ਨਾਲ ਦੀ ਨਾਲ ਸਪਲਾਈ ਲਈ ਜਾਂਦੀ ਹੈ। ਤੇ ਇੰਜਣ, ਪੱਖੇ ਸਭ ਦੇ ਆਪਦੇ ਆਪਦੇ ਜਿਹੜੇ ਨੇ ਉਹ ਰੱਖੇ ਹੋਏ ਨੇ। ਤਾਂ ਇਹ ਦੇਖੋ, ਹਾਲਾਂਕਿ ਆਹ ਤਾਂ ਬਹੁਤ ਪੁਰਾਣਾ ਹੈ, ਕਿਸੇ ਨੇ ਸਪਲਾਈ ਬੰਦ ਕਰਤੀ। ਆਹ ਦੇਖੋ, ਘੱਟੋ ਘੱਟ ਬਾਰਾਂ ਇੰਜਣ ਨੇ ਇੱਥੇ। ਆਹ ਬੱਚੇ ਖੇਡ ਰਹੇ ਨੇ ਇੱਥੋਂ ਦੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਨੇ ਕਰਮਜੀਤ। ਅੱਗੇ ਆਪਦੇ ਉਸ 'ਚ ਸਮਝਾ ਭਲਾ ਇਹ ਪ੍ਰੋਜੈਕਟ ਕੀ ਹੈ, ਤੈਨੂੰ ਕੀ ਲੱਗਦਾ ਜਿਵੇਂ ਤੂੰ ਹੁਣ ਤੱਕ ਇੱਥੇ ਜਾਣਿਆ ਵੀ ਹੈ?
ਇਹ ਪ੍ਰੋਜੈਕਟ ਤਾਂ ਇੱਕ ਇਹ ਖੂਹ ਆ, ਜਿਹੜਾ ਖੂਹ ਆ ਉਹ ਧਰਤੀ ਦਾ ਪਾਣੀ ਵੀ ਲੈਂਦਾ, ਪਰ ਇਹਨਾਂ ਦੇ ਨਾਲ ਤਲਾਅ ਦਾ ਪਾਣੀ ਦੋਨੇ ਮਿਕਸ ਤਾਂ ਕੀਤੇ ਹੋਏ ਨੇ ਕਿਉਂਕਿ ਹੋ ਸਕਦਾ ਧਰਤੀ ਦਾ ਪਾਣੀ ਥੋੜ੍ਹਾ ਜਿਹਾ ਘੱਟ ਹੈ ਇੱਥੇ, ਯਾਨੀ ਕਿ ਖੂਹ ਦੇ ਵਿੱਚ ਘੱਟ ਆਉਂਦਾ, ਥੋੜ੍ਹਾ ਥੋੜ੍ਹਾ ਤਲਾਅ 'ਚ ਪਾਣੀ ਲੈਂਦੇ ਨੇ, ਥੋੜ੍ਹਾ ਥੋੜ੍ਹਾ।
ਹੂੰ ਹੂੰ ਹੂੰ
ਇਹ ਤਲਾਅ ਬਰਸਾਤਾਂ ਦੇ ਵਿੱਚ ਫੁੱਲ ਹੋ ਜਾਂਦਾ। ਫੁੱਲ ਹੋਣ ਦੇ ਕਾਰਨ ਇਹ ਪਿੰਡ ਦੀ ਜਿਹੜੀ ਜੀਵਨ ਸ਼ੈਲੀ ਹੈ ਸਾਰੀ ਇਸ ਤਲਾਅ ਦੇ ਤੇ ਨਿਰਭਰ ਆ, ਕਿਉਂਕਿ ਇਹ ਤਲਾਅ ਦੇ ਵਿੱਚੋਂ ਜਿੰਨਾ ਪਾਣੀ ਲੈਂਦੇ ਨੇ, ਇਹ ਖੂਹ ਦੇ ਵਿੱਚੋਂ ਥੋੜ੍ਹਾ ਪਾਣੀ ਲੈਂਦੇ ਨੇ, ਇੱਧਰਲੇ ਨਾਲ ਲਾਗਵੇਂ ਸਬਜ਼ੀਆਂ ਜਾਂ ਕੋਈ ਹੋਰ ਕਾਸ਼ਤਾਂ ਕਰਦੇ ਨੇ, ਉਹਨਾਂ ਨੂੰ ਪਾਣੀ ਦਿੰਦੇ ਨੇ।
ਹੂੰ
ਤੇ ਬਾਕੀ ਦਾ ਤਕਰੀਬਨ ਸਾਰਾ ਇੱਥੇ ਟਿੱਬੀ ਨੇ ਤੇ ਥੋੜ੍ਹਾ ਏਰੀਆ ਸਿੰਚਾਈ ਵਾਲਾ, ਤਾਂ ਇਸੇ ਨੂੰ ਸਿੰਚਾਈ ਦਿੰਦੇ ਨੇ ਆਪਣੇ ਆਪਣੇ ਇਹਨੂੰ ਇੰਜਣ ਲਾ ਕੇ।
ਹੂੰ ਜ਼ਿਆਦਾਤਰ ਵੱਡੀਆਂ ਫਸਲਾਂ ਨੇ ਬੀਜੀਆਂ ਹੋਈਆਂ, ਬਸ ਸਬਜ਼ੀਆਂ ਵਗੈਰਾ ਤੇ ਹੂੰ ਤੇ ਉਧਰ ਦੇਖੋ, ਉਹ ਤਿੰਨ ਸ਼ੇਰ ਜਿਹੜੇ ਨੇ ਚੜੇ ਹੋਏ ਨੇ, ਚੀਲ ਪਲੰਗੜਾ ਖੇਡ ਰਹੇ ਨੇ ਬੱਚੇ।
ਹਾਂ, ਬਸ ਸਬਜ਼ੀਆਂ ਵਗੈਰਾ ਹੀ ਲਾਈਆਂ ਹੋਈਆਂ ਨੇ ਇਹ ਆਪਦੇ ਹੋਏ ਨੇ।
ਤੇ ਇਹ ਸਾਰਾ ਪ੍ਰੋਜੈਕਟ ਹੈ। ਧੰਨਵਾਦ।